ਜਦੋਂ ਕਿਸੇ ਬੰਦੇ ਨੂੰ ਵੀ ਆਪਾਂ ਕਿਹਾ ਜਾਂਦਾ ਆ ਵੀ ਯਾਰ ਤੂੰ ਸਿੱਖੀ ਦੇ ਰਾਹ ਤੇ ਤੁਰ, ਸਭ ਤੋਂ ਪਹਿਲਾਂ ਉੱਤੇ ਇਹ ਕਿਹਾ ਜਾਂਦਾ ਕਿ ਤੂੰ ਖੰਡੇ ਬਾਟੇ ਦੀ ਪੌਲ ਲੈ ਲਈ, ਜੇ ਤੂੰ ਖੰਡੇ ਬਾਟੇ ਦੀ ਪੌਲ ਲਈ ਆ ਤਾਂ ਤੂੰ ਸਿੱਖ ਆ। ਸਭ ਤੋਂ ਪਹਿਲਾਂ ਇਹ ਗੱਲ ਕਹੀ ਜਾਂਦੀ ਆਮ। ਕੀ ਭਾਜੀ ਖੰਡੇ ਬਾਟੇ ਦੀ ਪੌਲ ਲੈ ਕੇ, ਚੋਲਾ ਪਾ ਕੇ, ਪੂਰਾ ਇਹਨੂੰ ਦਮਾਲਾ ਬੰਨ੍ਹ ਕੇ, ਮਾਲਾ ਵੀ ਸਿਰ ਤੇ ਲਾ ਕੇ, ਹੱਥ 'ਚ ਵੀ ਮਾਲਾ ਫੜ ਕੇ, ਕੀ ਇੱਕ ਸਰਟੀਫਿਕੇਟ ਇਸ਼ੂ ਹੁੰਦਾ ਝੂਠ ਬੋਲਣ ਦਾ? ਕੀ ਇਹ ਸਰਟੀਫਾਈਡ ਕਰਨ ਲਈ ਸਾਰਾ ਕੁਝ ਕੀਤਾ ਗਿਆ ਆ? ਗੁਰੂ ਸਾਹਿਬ ਨੇ ਇਸ ਲਈ ਕੀਤਾ ਸੀ ਕਿ ਜਾਤ ਪਾਤ ਜਾਂ ਸਾਰਾ ਕੁਝ ਖਤਮ ਕਰਨ ਲਈ, ਇੱਕ ਇਕੱਠੇ ਕਰਨ ਲਈ। ਪਰ ਅੱਜ ਜੋ ਹੋ ਰਿਹਾ ਮੈਂ ਦੇਖ ਰਿਹਾ, ਕੋਈ ਬੀਬੀ ਆਉਂਦੀ ਆ, ਉਹ ਕਹਿੰਦੀ ਮੈਂ ਸੂਰਜ ਤੇ ਜਾ ਕੇ ਆਈ ਆ। ਉਦਾਂ ਦਾ ਜਿਹੜਾ ਹੈਗਾ ਆ, ਮੈਂ ਤਾਂ ਝੱਲਾ ਜਾਂ ਕਮਲਾ ਹੀ ਕਹੂੰਗਾ ਪੱਤਰਕਾਰ ਜਿਹੜਾ ਮੂਹਰੇ ਨੂੰ ਸਵਾਲ ਕਰ ਰਿਹਾ, ਜਿੱਦਾਂ ਵੀ ਵੀ ਤੂੰ ਸੂਰਜ ਤੇ ਗਈ, ਉੱਥੇ ਕਿਹੋ ਜਿਹੇ ਬੰਦੇ ਸੀ। ਅੱਜ ਕੱਲ੍ਹ ਕਾਮਨ ਸੈਂਸ ਆ। ਜਦੋਂ ਸਾਡੇ ਪ੍ਰਚਾਰਕ ਸਟੇਜਾਂ ਤੇ ਕਹਿੰਦੇ ਆ ਵੀ ਸੂਰਜ ਜਿਹੜਾ ਸੀਗਾ ਉਹਦਾ ਵਿਸ਼ਵਕਰਮਾ ਦੀ ਬੇਟੀ ਦਾ ਵਿਆਹ ਹੋ ਗਿਆ ਸੂਰਜ ਨਾਲ, ਤੇ ਸੂਰਜ ਦਾ ਸੇਕ ਬਹੁਤ ਸੀ ਤੇ ਵਿਸ਼ਵਕਰਮਾ ਨੇ ਖਰਾਤ ਤੇ ਲਾ ਕੇ ਸੂਰਜ ਛੋਟਾ ਕਰਤਾ, ਤੇ ਸਾਡੇ ਸਿੱਖ ਪ੍ਰਚਾਰਕ ਜਿਹੜੇ ਆ ਵਿਅੰਗ ਕੱਸਦੇ ਆ ਉੱਤੇ ਸਟੇਜਾਂ ਤੋਂ ਬੋਲਦੇ ਆ ਵੀ ਸੂਰਜ ਨੂੰ ਹਨੂਮਾਨ ਜੀ ਨੇ ਕਿੱਦਾਂ ਮੂੰਹ ਚ ਪਾ ਲਿਆ ਸੰਤਰਾ ਸਮਝ ਕੇ ਕਿੱਦਾਂ। ਤੇ ਅੱਜ ਸਿੱਖ ਕੁੜੀ ਜਿਹੜੀ ਆ ਉਹ ਕਹਿ ਰਹੀ, ਇੱਕ ਇੱਕ ਸਿੱਖ ਕਹਿ ਰਿਹਾ ਵੀ ਮੈਂ ਜਿਹਦਾ ਸਰੀਰ ਛੱਡ ਕੇ ਪਤਾ ਨਹੀਂ ਕਿੱਥੇ ਚਲ ਜਾਣਾ ਆ, ਮੈਂ ਫਿਰ ਉੱਥੇ ਆ ਜਾਣਾ। ਕੀ ਇਹ ਮਾਨਸਿਕ ਰੋਗ ਰੋਗੀ ਲੋਕ ਆ, ਜਾਂ ਕੀ ਇਹ ਖੰਡੇ ਬਾਟੇ ਦੀ ਪੌ ਲੈ ਕੇ ਝੂਠ ਬੋਲਣ ਦਾ ਸਰਟੀਫਿਕੇਟ ਲੈ ਕੇ ਲੋਕਾਂ ਚਾਹੁੰਦੇ ਆ ਵੀ ਲੋਕਾਂ 'ਚ ਰੱਜ ਕੇ ਝੂਠ ਬੋਲੋ, ਹੁਣ ਤੁਸੀਂ ਬਾਣਾ ਪਾਇਆ? ਇਹਦੇ ਬਾਰੇ ਕੀ ਕਹੋਗੇ? ਫਿਰ ਆਪਾਂ ਅਗਲੇ ਸਵਾਲ ਤੇ ਜਾਂਦੇ।
ਦੇਖੋ, ਦੋਨੇ ਹੀ ਗੱਲਾਂ ਆ, ਦੋਨੋਂ ਹੀ ਗੱਲਾਂ ਆ। ਮਾਨਸਿਕ ਰੋਗੀ ਵੀ ਆ ਤੇ ਨਾਲ ਇਹ ਸਮਝਦੇ ਆ ਵੀ ਜੇ ਅਸੀਂ ਬਾਣਾ ਪਾ ਲਿਆ, ਅਸੀਂ ਉੱਪਰ ਦੀ ਕਿਰਪਾਨ ਪਾ ਲਈ ਤੇ ਸਾਨੂੰ ਝੂਠ ਬੋਲਣ ਦਾ ਸਰਟੀਫਿਕੇਟ ਮਿਲ ਗਿਆ। ਜਿੰਨਾ ਝੂਠ ਇਹ ਬਾਣਿਆਂ ਵਾਲੇ ਬੋਲਦੇ ਆ, ਸ਼ਾਇਦ ਹੀ ਕੋਈ ਬੋਲਦਾ ਹੋਵੇ। ਇੱਕ ਦਿਖਾਵਾ ਬਣ ਕੇ ਰਹਿ ਗਈ ਸਿੱਖੀ। ਸੁਖਬੀਰ ਸਿੰਘ ਬਾਦਲ ਅੱਗੇ ਪਿੱਛੇ ਕਦੇ ਕਿਰਪਾਨ ਨਹੀਂ ਪਾਈ, ਆ ਜਦੋਂ ਅਕਾਲੀ ਦਲ ਦਾ ਪ੍ਰਧਾਨ ਉੱਪਰ ਦੀ ਪਾਣੀ ਸ਼ੁਰੂ ਕਰਤੀ ਵੋਟਾਂ ਤੋਂ ਪਹਿਲਾਂ ਥੋੜ੍ਹਾ ਚਿਰ, ਹੁਣ ਫਿਰ ਪਤਾ ਨਹੀਂ ਕਿੱਥੇ ਗਈ ਹੈ। ਕਿਉਂ? ਕਿਉਂਕਿ ਅਸੀਂ ਪ੍ਰਭਾਵਿਤ ਹੁੰਦੇ ਆ ਇਹਨਾਂ ਚੀਜ਼ਾਂ ਤੋਂ। ਪ੍ਰੋਬਲਮ ਸਾਡੀ ਆ, ਅਸੀਂ ਬੰਦੇ ਦੇ ਗੁਣ ਨਹੀਂ ਦੇਖਦੇ, ਅਸੀਂ ਬਾਹਰਲਾ ਸਰੂਪ ਦੇਖ ਕੇ ਉਹ ਤੋਂ ਪ੍ਰਭਾਵਿਤ ਹੋ ਜਾਂਦੇ ਆ। ਉਹਦਾ ਪੂਰਾ ਨਜਾਇਜ਼ ਫਾਇਦਾ ਉਠਾਉਂਦੇ ਆ। ਠਾਕੁਰ ਸਿੰਘ ਵਰਗੇ, ਉਹਨੂੰ ਕਿਹਾ ਹੀ ਠਾਕੁਰ ਸਿੰਘ ਗੱਪੀ ਜਾਂਦਾ, ਉਹਦੀ ਕੋਈ ਵੀ ਕੱਢ ਕੇ ਤੁਸੀਂ ਸੁਣ ਲਓ, ਐਡੀ ਐਡੀ ਗੱਪ ਮਾਰੀ ਹੁੰਦੀ ਆ। ਹੁਣ ਉਹਦਾ ਰਿਕਾਰਡ ਤੋੜਨ ਵਾਸਤੇ ਗੁਰਇਕਬਾਲ ਸਿੰਘ ਉਹ ਆ ਗਿਆ, ਉਹ ਉੱਤੋਂ ਲਪੇਟ ਲਪੇਟ ਕੇ ਗੱਪਾਂ ਛੱਡੀ ਜਾਂਦਾ, ਆਪਣੀ ਦਾਲ ਫੁਲਕਾ ਚੁਪਹਿਰਿਆਂ ਤੇ ਤੇ ਹੋਰਾਂ ਗੱਲਾਂ ਉੱਤੇ ਚਲਾਈ ਜਾ ਰਹੇ ਆ।
ਤੇ ਜੇ ਕੋਈ ਸਵਾਲ ਕਰਦਾ ਉਹਦੇ ਗਲ ਪੈ ਜਾਂਦੇ ਆ। ਔਰ ਸੰਗਤ ਐਡੀ ਭੋਲੀ ਆ, ਉਹ ਸਵਾਲ ਨਹੀਂ ਕਰ ਰਹੀ ਵੀ ਚੁਪਹਿਰਾ ਇਹ ਕਿਹੜੀ ਬਾਣੀ ਆ, ਇਹ ਕਦੋਂ ਸ਼ੁਰੂ ਹੋਇਆ, ਕਿੱਥੇ ਹੋਇਆ, ਇਹ ਹੁੰਦਾ ਕੀ ਆ, ਕੀ ਚੱਕਰ ਆ। ਦੁਪਹਿਰਾ ਤਾਂ ਸੁਣਿਆ ਸੀ, ਚੁਪਹਿਰਾ ਕਿੱਥੋਂ ਆ ਗਿਆ? ਉਹ ਵੀ ਉਹ ਤੋਂ ਵੀ ਛੋਟਾ। ਚੁਪਹਿਰਾ ਦੁਪਹਿਰੇ ਤੋਂ ਤਾਂ ਵੱਧ ਵੱਡਾ ਹੋਣਾ ਚਾਹੀਦਾ ਨਾ।
ਬਿਲਕੁਲ ਜੀ।
ਉਹ ਕੁਛ ਘੰਟਿਆਂ ਦੇ ਵਿੱਚ ਨਿਬੇੜ ਕੇ ਉਹ ਜਾਂਦੇ ਆ ਚੁਪਹਿਰਾ, ਪੈਸੇ ਆਪਣੇ ਜੇਬ 'ਚ ਪਾ ਕੇ। ਇੱਦਾਂ ਹੀ ਬਹੁਤ ਸਾਲ ਪਹਿਲਾਂ ਸੰਪਟ ਪਾਠ ਨਾਨਕਸਰੀਆਂ ਨੇ ਸ਼ੁਰੂ ਕੀਤਾ ਸੀ ਵੀ ਆਮ ਜਿਹੜਾ ਅਖੰਡ ਪਾਠ ਜਾਂ ਸਹਿਜ ਪਾਠ ਆ ਉਹ ਛੋਟਾ ਹੁੰਦਾ, ਅਸੀਂ ਸੰਪਟ ਲਾ ਕੇ ਪਾਠ ਕਰਿਆ ਕਰਾਂਗੇ, ਜ਼ਿਆਦਾ ਮਹੱ ਇਹਦਾ ਮਹਾਨ ਮਹੱਤਵ ਹੋਊਗਾ, ਇਹਨਾਂ ਬਹੁਤ ਕੁਛ ਹੋ ਸਕਦਾ। ਸੋ ਇਹ ਜਿਹੜਾ ਬਾਹਰਲਾ ਸਰੂਪ ਆ ਨਾ, ਉਹਦਾ ਫਾਇਦਾ ਤਾਂ ਹੀ ਆ ਜੇ ਤੁਹਾਡੇ ਇਹਦੇ ਥੱਲੇ ਜਿਹੜਾ ਨਾ ਉਹਦੇ ਵਿੱਚ ਕੁਛ ਹੈਗਾ, ਉਹ 'ਚ ਗੁਣ ਹੈਗੇ। ਨਹੀਂ ਤਾਂ ਜਿੰਨੇ ਮਰਜ਼ੀ, ਸੌਰੀ ਟੂ ਸੇ ਮੈਂ ਕਹਿਣ ਲੱਗਾ ਆ, ਜੋ ਖੰਡੇ ਦੀ ਪੌਲ ਦਿੰਦੇ ਆ ਨਾ, ਅੰਮ੍ਰਿਤ ਦੇ ਜਿਹੜੇ ਛਿੱਟੇ ਪਾ ਮਾਰਦੇ ਆ ਸਿਰ ਦੇ ਵਿੱਚ, ਕੇਸਾਂ ਦੇ ਵਿੱਚ, ਮੂੰਹ ਦੇ ਵਿੱਚ, ਅੱਖਾਂ ਦੇ ਵਿੱਚ, ਜਿੰਨੇ ਮਰਜ਼ੀ ਮਰਵਾਈ ਜਾਓ, ਕੱਖ ਫਰਕ ਨਹੀਂ ਪੈਣਾ। ਤੁਹਾਡੇ ਸਾਹਮਣੇ ਆ ਇਹ ਜਿਹੜੇ ਇਹਨਾਂ ਨੇ ਅੱਖਾਂ 'ਚ ਵੀ ਮਰਵਾਏ ਹੋਏ ਛਿੱਟੇ, ਸਿਰ 'ਚ ਵੀ ਮਰਵਾਏ ਹੋਏ ਆ, ਅਕਲ ਨਾ ਇਹਨਾਂ ਨੂੰ ਆਈ ਨਹੀਂ, ਇਹ ਤਾਂ ਕਹਿਣ ਦੀ ਸੂਰਜ ਤੇ ਚੱਲ ਜਾਣਾ। ਹੁਣ ਕੋਈ ਬੰਦਾ ਮਾੜਾ ਮੋਟਾ ਵੀ ਦਿਮਾਗ ਜਿਹੜਾ ਰੱਖਦਾ ਉਹਨੂੰ ਪਤਾ ਹੋਊਗਾ ਵੀ ਸੂਰਜ ਤੇ ਨਹੀਂ ਜਾ ਸਕਦੇ। ਇਹ ਗੱਲਾਂ ਪਤਾ ਕਿੱਥੋਂ ਨਿਕਲ ਕੇ ਆਈਆਂ ਜਗਮੋਹਨ ਸਿੰਘ ਜੀ?
ਜੀ।
ਇਹ ਜਿਹੜੇ ਗ੍ਰੰਥਾਂ ਨੂੰ ਮੰਨਦੇ ਆ ਨਾ, ਉਹਨਾਂ ਵਿੱਚ ਪਹਿਲਾ ਸਭ ਤੋਂ ਜਿਹੜਾ ਗ੍ਰੰਥ ਇਹ ਮੰਨਦੇ ਆ ਬਾਲੇ ਵਾਲੀ ਜਨਮ ਸਾਖੀ ਆ।
ਹੂੰ
ਬਾਲੇ ਵਾਲੀ ਜਨਮ ਸਾਖੀ ਦੇ ਵਿੱਚ ਇੱਕ ਸਾਖੀ ਆਉਂਦੀ ਆ। ਉਹ ਕਹਿੰਦੇ ਸੁਮੇਰ ਪਰਬਤ ਤੇ ਚਲੇ ਗਏ ਗੁਰੂ ਨਾਨਕ ਪਾਤਸ਼ਾਹ, ਬਾਲਾ ਤੇ ਮਰਦਾਨਾ।
ਹੂੰ।
ਤੇ ਉਹ ਕਹਿੰਦੇ ਵੀ ਹੋਰ ਤਾਂ ਜਾਣਾ ਆਪਾਂ, ਸਿੱਧਾਂ ਨੂੰ ਤਾਂ ਆਪਾਂ ਭੇਜਤਾ ਥੱਲੇ ਵੀ ਭਾਈ ਜਾ ਕੇ ਕੰਮ ਕਰੋ, ਸਿੱਧਾਂ ਦੇ ਨਾਲ ਗੋਸ਼ਟ ਹੋ ਗਿਆ, ਹੁਣ ਆਪਾਂ ਹੋਰ ਤਾਂ ਜਾਣਾ। ਕਹਿੰਦੇ ਹੋਰ ਤਾਂ ਚਲੇ ਗਏ ਪਹਾੜ ਤੇ, ਹਿਮਾਲਿਆ ਪਰਬਤ ਦੇ ਉੱਤੇ ਚੜ੍ਹਨ ਲੱਗ ਪਏ। ਚੜ੍ਹਦੇ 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 ਕਹਿੰਦੇ ਚੰਦਰਮਾ ਦੇ ਲਾਗੇ ਪਹੁੰਚ ਗਏ। ਉਹ ਮਰਦਾਨਾ ਕਹਿੰਦਾ, ਉਹ ਹਰ ਵਾਰੀ ਮਰਦਾਨੇ ਦੇ ਮੂੰਹ 'ਚ ਪਾ ਦਿੰਦਾ ਬਾਲਾ ਨਾ, ਕਹਿੰਦਾ ਵੀ ਆਪਾਂ ਕਿੱਥੇ ਆ ਗਏ ਆ? ਉਹ ਕਹਿੰਦੇ ਆਪਾਂ ਬਹੁਤ ਗਾਂਹ ਆ ਗਏ, ਆਪਾਂ ਚੰਦਰਮਾ ਤੇ ਪਹੁੰਚ ਗਏ। ਉਹ ਕਹਿੰਦੇ ਉਹ ਥੱਲੇ ਕੀ ਦਿਖਦਾ? ਕਹਿੰਦੇ ਉਹ ਸੂਰਜ ਆ। ਉਹਦੇ ਮੁਤਾਬਕ ਵੀ ਚੰਦਰਮਾ ਜਿਹੜਾ ਸੂਰਜ ਤੋਂ ਉੱਪਰ ਆ, ਕਿਉਂਕਿ ਉਦੋਂ ਕੀ ਪਤਾ ਸੀਗਾ, ਉਹ ਛੋਟਾ ਸੀਗਾ ਤੇ ਉਹ ਵੱਡਾ ਸੀਗਾ, ਉਹ ਤੁੱਕਾ ਮਾਰਤਾ ਵੀ ਠੀਕ ਆ, ਇੰਨੇ ਜੋਗਾ ਹੋਣਾ ਨਹੀਂ ਜਿਹਨੇ ਲਿਖੀ ਆ ਹੰਦਾਲੀ ਨੇ ਜਨਮ ਸਾਖੀ, ਵੀ ਆਲੇ ਦੁਆਲੇ ਰਿਸਰਚ ਕਰ ਲੈਂਦਾ। ਇਹ ਤਾਂ ਸਤਾਰ੍ਹਵੀਂ ਸਦੀ 'ਚ ਲਿਖੀ ਗਈ ਆ, ਉਦੋਂ ਤੱਕ ਉਦੋਂ ਤੱਕ ਵੀ ਨਹੀਂ ਸੀ ਵੈਸੇ ਗੈਲੀਲੀਓ ਬਾਅਦ 'ਚ ਆਇਆ। ਸੋ ਉਹ ਕਹਿੰਦਾ ਜੀ ਚੰਦਰਮਾ ਤੇ ਚਲੇ ਗਏ, ਤੁਰ ਚੱਲਦੇ ਚੱਲਦੇ ਤੇ ਸੂਰਜ ਰਹਿ ਗਿਆ ਪਿੱਛੇ। ਹੁਣ ਇਹ ਬੀਬੀ ਨੇ ਪੜ੍ਹੀ ਹੋਣੀ ਪੱਕਾ, ਉਹ ਉਹ ਕਹਿੰਦੇ ਸੂਰਜ ਤਾਂ ਲੱਗ ਗਈ ਆ, ਚੰਦਰਮਾ ਗਾਂਹ ਆ, ਮਾੜੀ ਮੋਟੀ ਗਰਮੀ ਆ, ਚਲੋ ਉਹ ਮਾਲਕ ਨੇ ਆਕਾਰ ਬਦਲਤੇ, ਪਤਾ ਨਹੀਂ ਕੀ ਕਹਾਣੀ। ਮੈਨੂੰ ਤਾਂ ਸਿਰ ਦੁਖਣ ਲੱਗ ਪਿਆ ਮੈਂ ਉਹ ਸੁਣ ਕੇ ਵੀ ਉਹ ਮਾਲਕ ਆਕਾਰ ਬਦਲ ਦਿੰਦਾ ਜੀ, ਉਹ ਤਾਂ ਹੁੰਦਾ ਹੀ ਆ ਜੀ। ਉਹ ਬਾਡੀ ਕਹਿੰਦੀ ਇੱਦਾਂ ਦੀ ਹੁੰਦੀ ਆ, ਸਕਿਨ ਜਿੱਦਾਂ ਆਪਣੀ ਸਾਫਟ ਸਾਫਟ ਆ, ਉਹ ਥੋੜ੍ਹੀ ਜਿਹੀ ਹਾਰਡ ਹੋ ਜਾਂਦੀ ਆ ਉੱਥੇ, ਬਾਕੀ ਸਭ ਕੁਝ ਠੀਕ ਠਾਕ ਆ। ਦੁਰ ਫਿੱਟੇ ਮੂੰਹ ਆ, ਕੀ ਕਿੱਧਰ ਨੂੰ ਸਿੱਖੀ ਨੂੰ ਲੈ ਕੇ ਜਾ ਰਹੇ ਹਾਂ ਅਸੀਂ। ਔਰ ਉਹ ਵਾਇਰਲ ਹੋ ਰਹੀ ਆ, ਦੇਖੋ ਸੋਸ਼ਲ ਮੀਡੀਆ ਤੇ ਬੀਬੀ ਵਾਇਰਲ ਹੋ ਰਹੀ ਆ। ਉਹਨੇ ਕਹਿਣਾ ਵਾਹ ਇੰਨੀ ਇੰਨੇ ਵਿਊ ਮਿਲ ਗਏ, ਹੋਰ ਗੱਪਾਂ ਮਾਰੋ।
ਜਿਵੇਂ ਠਾਕੁਰ ਸਿੰਘ ਆ, ਉਹਦਾ ਚੱਲਦਾ ਹੀ ਇਹ ਆ, ਜੇ ਉਹ ਸੱਚ ਬੋਲਣ ਲੱਗ ਪਿਆ ਉਹਨੂੰ ਕਿਸੇ ਨੇ ਸੁਣਨਾ ਨਹੀਂ। ਉਹ ਸਵਾਦ ਲੈਣ ਜਾਂਦੇ। ਮੈਨੂੰ ਹੈਰਾਨੀ ਹੁੰਦੀ ਕਈ ਵਾਰ ਉਹ ਗੱਪ ਮਾਰਿਆ, ਉਹਦਾ ਪਿੱਛੇ ਬੈਠਾ ਹੱਸਣ ਡਿਆ ਹੁੰਦਾ, ਜਿਹੜਾ ਨਾਲ ਦੇ ਬੈਠੇ ਹੁੰਦੇ ਉਹ ਹੱਸਣ ਡੇ ਹੁੰਦੇ ਵੀ ਐਡੀ ਛੱਡਤੀ ਵੀ ਆਹ ਤਾਂ ਸਿਰਾ ਹੀ ਲਾ ਦਿੱਤਾ।
ਭੁੱਚੋ ਵਾਲੇ ਦਾ ਵੀ ਇਦਾਂ ਹੁੰਦੀ ਆ, ਉਹ ਪਿਛਲੇ ਹੱਸਣ ਦਾ।
ਆਹ ਪੁੱਛ ਵਾਲੇ ਨਾਲ ਵੀ ਇੱਦਾਂ ਹੁੰਦੀ, ਉਹ ਪਿਛਲੇ ਹੱਸਣ ਡੇ ਹੁੰਦੇ ਆ ਵੀ ਇਹ ਕੀ ਕਹੀ ਜਾਂਦਾ ਬਾਬਾ। ਪਰ ਇਹ ਵਾਕਈ ਤੁਹਾਡੀ ਗੱਲ ਸਹੀ ਆ ਵੀ ਇਹ ਇਹਨਾਂ ਨੂੰ ਸਰਟੀਫਿਕੇਟ ਮਿਲ ਗਿਆ ਵੀ ਅਸੀਂ ਤਾਂ ਖੰਡੇ ਪਾਉ ਲਈ, ਸਾਨੂੰ ਸਵਾਲ ਨਹੀਂ ਕਰ ਸਕਦੇ, ਅਸੀਂ ਜਿਹਨੂੰ ਮਰਜ਼ੀ ਜੋ ਮਰਜ਼ੀ ਧੱਜੀਆਂ ਉਡਾਈ ਜਾਈਏ, ਗੁਰੂ ਸਾਹਿਬ ਤੇ ਸਵਾਲ ਕਰੀ ਜਾਈਏ, ਜੋ ਮਰਜ਼ੀ ਕਰੀ ਜਾਈਏ, ਸਾਨੂੰ ਕੋਈ ਸਵਾਲ ਨਹੀਂ ਕਰ ਸਕਦਾ।